ਵਰਿੰਦਰ ਘੁੰਮਣ ਇੱਕ ਇਹੋ ਜਿਹਾ ਬੰਦਾ ਜਿਸ ਨੇ ਇਹ ਦੱਸਿਆ ਲੋਕਾਂ ਨੂੰ ਕਿ ਅਸੀਂ ਬਿਨਾਂ ਕਿਸੇ ਪ੍ਰੋਟੀਨ ਤੋਂ, ਬਿਨਾਂ ਕਿਸੇ ਨੌਨ ਵੈਜ ਤੋਂ ਅਸੀਂ ਬੋਡੀ ਬਣਾ ਸਕਦੇ ਹਾਂ। ਉਸਨੇ ਇਹ ਵੀ ਦੱਸਿਆ ਕਿ ਅਸੀਂ ਵੈਜ ਤਰੀਕੇ ਨਾਲ ਬੋਡੀ ਬਣਾ ਸਕਦੇ ਹਾਂ, ਤੁਸੀਂ ਡਾਈਟ ਪਲਾਨ ਬਣਾ ਸਕਦੇ ਹੋ ਵੈਜ ਤਰੀਕੇ ਨਾਲ। ਉਸਨੇ ਰਾਜਵੀਰ ਜਵੰਦਾ ਦੀ ਪੋਸਟ ਪਾਈ ਸੀ ਆਪਣੀ ਡੈਥ ਤੋਂ ਇੱਕ ਦਿਨ ਪਹਿਲਾਂ, ਤੇ ਉਸ ਨੂੰ ਕੀ ਪਤਾ ਸੀ ਕਿ ਅਗਲੇ ਦਿਨ ਉਸ ਦੀ ਮੌਤ ਲਿਖੀ ਹੋਈ ਆ ਤੇ ਅਗਲੇ ਦਿਨ ਉਸ ਦੀਆਂ ਵੀ ਸਟੋਰੀਆਂ ਪੈ ਰਹੀਆਂ ਹੋਣਗੀਆਂ। ਉਸਨੇ ਲੋਕਾਂ ਦੇ ਵਿੱਚ ਇੱਕ ਵੱਖਰੀ ਪਛਾਣ ਬਣਾਈ ਹੋਈ ਸੀ। ਬਹੁਤ ਸਾਰੀਆਂ ਫਿਲਮਾਂ ਵਿੱਚ ਵੀ ਉਹ ਆ ਚੁੱਕਿਆ ਸੀ, ਫਿਲਮਾਂ ਵਿੱਚ ਵੀ ਕੰਮ ਕਰ ਚੁੱਕਿਆ ਸੀ। 2009 ਦੇ ਵਿੱਚ ਉਹ ਮਿਸਟਰ ਇੰਡੀਆ ਬਣਦਾ ਹੈ ਤੇ ਸਲਮਾਨ ਖਾਨ ਵੀ ਉਸ ਦਾ ਫੈਨ ਸੀ। ਤੁਸੀਂ ਮੰਨ ਸਕਦੇ ਹੋ ਕਿ ਸਲਮਾਨ ਖਾਨ ਵੀ ਉਸ ਦਾ ਫੈਨ ਸੀ। ਕੋਈ ਵੀ ਇਹ ਸੋਚ ਸਕਦਾ ਸੀ ਕਿ 6.5 ਫੁੱਟ ਦਾ ਬੰਦਾ, ਜਿਹਦੀ ਐਡੀ ਦੇਹ ਹੋਵੇ ਤੇ ਉਹ ਐਡੀ ਛੇਤੀ ਮਰ ਜਾਵੇ, ਤੇ ਉਹ ਵੀ ਕਿਸੇ ਡਾਕਟਰਾਂ ਦੇ ਤਰੀਕੇ ਨਾਲ। ਉਹ ਇੱਕ ਨਿੱਕਾ ਜਿਹਾ ਆਪਰੇਸ਼ਨ ਕਰਵਾਉਣ ਗਿਆ ਸੀ ਆਮ ਦਾ ਫੋਰਟਿਸ ਹਸਪਤਾਲ ਅੰਮ੍ਰਿਤਸਰ ਵਿਖੇ, ਤੇ ਕਿਹਾ ਜਾ ਰਿਹਾ ਹੈ ਕਿ ਕਾਰਡੀਅਕ ਅਰੈਸਟ ਨਾਲ ਉਸ ਦੀ ਡੈਥ ਹੋ ਚੁੱਕੀ ਹੈ। ਤੇ ਜਿਹੜੇ ਨਾਲ ਦੇ ਸੀਗੇ ਉਸ ਦੇ, ਉਹ ਕਹਿ ਰਹੇ ਆ ਕਿ ਉਸ ਦਾ ਸਰੀਰ ਉੱਥੇ ਜਾ ਕੇ ਆਪਾਂ ਦੇਖਿਆ ਤਾਂ ਨੀਲਾ ਪਿਆ ਹੋਇਆ ਸੀ ਪੂਰਾ। ਇਹ ਨੀਲਾ ਪੈਣ ਦੇ ਕਾਰਨ ਕੁਝ ਵੀ ਹੋ ਸਕਦਾ ਹੈ, ਕੋਈ ਟੀਕਾ ਲੱਗਾ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਬਾਕੀ ਡਾਕਟਰ ਤਾਂ ਇਹ ਕਹਿ ਰਹੇ ਹੈ ਕਿ ਉਸ ਨੂੰ ਆਪਰੇਸ਼ਨ ਵੇਲੇ ਦੋ ਕਾਰਡੀਅਕ ਅਰੈਸਟ ਪਏ ਆ। ਪਹਿਲਾਂ ਰਾਜਵੀਰ ਜਵੰਦੇ ਦੇ ਜਾਣ ਨਾਲ ਇਹ ਪੰਜਾਬੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਤੇ ਹੁਣ ਵਰਿੰਦਰ ਘੁੰਮਣ ਦੇ ਜਾਣ ਨਾਲ ਬਹੁਤ ਜ਼ਿਆਦਾ ਘਾਟਾ ਪਿਆ ਹੈ, ਕਿਉਂਕਿ ਉਸ ਨੂੰ ਦੇਖ ਕੇ ਲੋਕਾਂ ਨੇ ਆਪਣੀਆਂ ਬੋਡੀਆਂ ਬਣਾਉਣੀ ਸ਼ੁਰੂ ਕੀਤੀਆਂ ਸੀ। ਨਵੇਂ ਮੁੰਡੇ ਜਿਹੜੇ ਵੀ ਉੱਠ ਰਹੇ ਸੀ, ਉਹਨਾਂ ਨੇ ਬੋਡੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਉਹਨਾਂ ਨੂੰ ਵਰਿੰਦਰ ਘੁੰਮਣ ਨੇ ਸਿੱਧੇ ਰਾਹ ਪਾਇਆ ਹੈ। ਵਰਿੰਦਰ ਘੁੰਮਣ ਦੀ ਮਾਰ ਕੱਲੀ ਪੰਜਾਬ ਵਿੱਚ ਹੀ ਨਹੀਂ ਸੀ, ਵਰਿੰਦਰ ਘੁੰਮਣ ਦੀ ਮਾਰ ਸੀ ਬਾਲੀਵੁੱਡ, ਹਾਲੀਵੁੱਡ ਤੱਕ। ਉਸ ਨੇ ਬਹੁਤ ਸਾਰੇ ਮੈਡਲ ਬਾਲੀਵੁੱਡ ਦੇ ਵਿੱਚ, ਹਾਲੀਵੁੱਡ ਦੇ ਵਿੱਚ ਬਹੁਤ ਸਾਰੇ ਮੈਡਲ ਜਿੱਤੇ ਹੋਏ ਸੀ। ਤੁਸੀਂ ਪਿੱਛੇ ਸਟੈਟਸ ਵੀ ਜਾਣ ਸਕਦੇ ਹੋ ਉਸ ਦੇ, ਗੂਗਲ ਵੀ ਕਰਕੇ ਤੁਸੀਂ ਦੇਖ ਸਕਦੇ ਹੋ। ਫੋਰਟਿਸ ਹਸਪੀਟਲ ਵਿੱਚ ਇਸ ਗੱਲ ਨੂੰ ਲੈ ਕੇ ਵਿਵਾਦ ਵੀ ਹੁੰਦਾ ਹੈ ਤੇ ਹੰਗਾਮਾ ਵੀ ਹੁੰਦਾ ਹੈ ਕਿ ਉਸ ਦੀ ਡੈਥ ਕਿਵੇਂ ਹੋਈ ਆ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ 4 ਘੰਟੇ ਤੋਂ ਸਾਨੂੰ ਬੇਵਕੂਫ ਬਣਾ ਰਹੇ ਹੋ। ਅਸੀਂ ਕੋਈ ਗੱਲ ਕਰ ਨਹੀਂ ਰਹੇ ਆ, ਤੁਸੀਂ ਸਾਨੂੰ ਉਹ ਚੀਜ਼ਾਂ ਮਜਬੂਰ ਕਰਦੇ ਪਏ ਹੋ।
ਨਾਲੇ ਸ਼ਿਵਮ ਘਰ ਹੁਣ ਕਿੱਥੇ ਗਏ ਆ?
ਪਤਾ ਕੀ, ਇੱਥੇ ਉਹਨਾਂ ਨੂੰ ਬੁਲਾਓ।
ਬਾਹਰ ਭਾਜੀ ਘੱਟੋ ਘੱਟ 50 ਬੰਦਾ ਇਕੱਠਾ ਹੋਇਆ ਜੀ।
ਮੈਂ ਤੁਹਾਨੂੰ ਪਹਿਲੇ ਕਹਿ ਦੇਵਾਂ ਕਿ ਸਾਡੇ ਸਿਰਫ 1 ਮਿੰਟ ਦਾ ਕੰਮ ਹੈ।
ਬਾਹਰ ਬੰਦੇ ਇਕੱਠੇ ਹੋਏ ਨੇ ਮੀਡੀਆ ਵਾਲੇ।
ਸਾਡਾ ਬਿਆਨ ਜਿਹੜਾ ਨਾ ਭਾਜੀ ਤੁਹਾਨੂੰ
ਉਹ ਕਹਿੰਦੇ ਭਾਜੀ ਬੋਲੋ ਤਾਂ ਸਹੀ, ਇੱਕ ਵਾਰੀ ਦੱਸੋ ਤਾਂ ਸਹੀ ਸਾਨੂੰ।
ਤੁਸੀਂ ਆਓਗੇ 2 ਮਿੰਟ ਨਾਲ ਮੇਰੇ?
ਨਹੀਂ ਭਾਜੀ, ਅਸੀਂ ਇੱਥੇ ਬੈਠੇ ਹਾਂ, ਜਾਣਾ ਕਿਤੇ ਨਹੀਂ। ਭਾਜੀ, ਫਾਈਲ ਅਸੀਂ ਥੋੜ੍ਹਾ ਲੱਭਣੀ ਹੈ, ਤੁਹਾਡੇ ਸਟਾਫ ਨੇ ਲੱਭਣੀ ਹੈ।
ਮੈਂ ਉਹ ਤੇ ਕਹਿਣ ਡਿਆ, ਤਾਂ ਇਹ ਲੱਗਣ, ਮੈਂ ਤਿੰਨ ਜਗ੍ਹਾ ਲੱਭ
ਜੋਸ਼ੀ ਸਾਹਿਬ, ਪਲੀਜ਼, ਤੁਹਾਨੂੰ ਇੱਕ ਰਿਕੁਐਸਟ ਹੈ।
ਭਾਜੀ, ਤੁਸੀਂ ਕਾਹਤੋਂ ਲੱਭਦੇ ਪਏ ਹੋ?
ਭਾਈ, ਮੈਂ ਹੀ ਲੱਭ, ਹੁਣ ਮੈਂ ਕੀ ਕਰਾਂ?
ਉਹ ਭਾਈ, ਤੁਸੀਂ
ਤੁਹਾਡੇ ਸਟਾਫ ਨੇ ਰੱਖੀ, ਸਟਾਫ ਨੂੰ ਪਤਾ।
ਉਹਨੂੰ ਕਰੋ ਫੋਨ।
ਜਿਹੜੇ ਹੁਣੇ ਕਹਿ ਰਹੇ ਤੁਹਾਡੇ
ਅਸੀਂ ਅੱਗੇ ਕਦਾ ਪਿੱਟਾਂ ਨੇ ਡਾਕਟਰ ਭੇਜਿਆ ਕਦੋਂ?
ਫਾਈਲ ਲੱਭਣ ਦੀ ਅਥਾਰਟੀ
ਸਰ, ਇੱਕ ਵੀ ਗੱਲ ਸੁਣੋ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ।
ਦੀ ਫਾਈਲ ਨੂੰ ਹੱਥ ਹੈਗੀ ਤੁਹਾਡੇ ਕੋਲ? ਜੇ ਤੁਹਾਨੂੰ
ਜੋਸ਼ੀ ਸਾਹਿਬ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ। ਉਸ ਟਾਈਮ ਤੇ ਡਾਕਟਰ ਤਪਿਸ਼ ਉੱਥੇ ਅਵੇਲੇਬਲ ਸੀਗੇ ਜਿਨ੍ਹਾਂ ਨੇ ਸਰਜਰੀ ਕੀਤੀ?
ਹਾਂਜੀ।
ਠੀਕ ਹੈ ਜੀ। ਉਸ ਟਾਈਮ ਤੇ ਮੈਡਮ ਪ੍ਰੀਤਿਕਾ ਮੈਡਮ ਉੱਥੇ ਸੀਗੇ?
ਡਾਕਟਰ ਪ੍ਰਤੀਕਾ।
ਡਿਊਰਿੰਗ ਤੁਸੀਂ ਕਹਿ ਰਹੇ ਹੋ ਕਾਰਡੀਐਕ ਦੇ ਸਾਡੇ ਪੇਸ਼ੈਂਟ ਦੀ ਡੈਥ ਹੋ ਗਈ।
ਹਾਂਜੀ।
ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਵੀ ਇੱਥੇ ਕਲੈਸ਼ ਹੋਇਆ ਦਾ ਵਾ, ਤੁਸੀਂ ਜਸਟੀਫਾਈ ਕਰਨਾ ਵੀ ਕੀ ਐਕਚੁਅਲੀ ਉੱਥੇ ਹੈਪਨ ਕੀ ਹੋਇਆ।
ਹਾਂਜੀ।
ਠੀਕ ਹੈ ਜੀ। ਤੁਹਾਡੇ ਡਾਕਟਰ ਸਾਹਿਬ ਬਿਨਾਂ ਕੋਈ ਇੰਟੀਮੇਸ਼ਨ ਦੇ ਲੀਵ ਲੈ ਕੇ ਉਹ ਆਪ ਚਲੇ ਜਾਂਦੇ, ਚਾਹੇ ਉਹਨਾਂ ਦੀ ਸ਼ਿਫਟ ਖਤਮ ਹੋ ਗਈ ਜਾਂ ਕਿੱਦਾਂ ਵੀ, ਠੀਕ ਹੈ। ਪ੍ਰਤੀਕਾ ਮੈਡਮ ਉੱਥੇ ਉਸ ਟਾਈਮ ਤੇ ਅਵੇਲੇਬਲ ਸੀਗੇ, ਉਹ ਵੀ ਮੈਡਮ ਬਿਨਾਂ ਦੱਸੇ ਤੁਹਾਨੂੰ ਚਲੇ ਜਾਂਦੇ ਆ, ਚਾਹੇ ਉਹਨਾਂ ਦੀ ਸ਼ਿਫਟ ਖਤਮ ਹੋ ਗਈ। ਲੇਕਿਨ ਇੱਥੇ ਇੱਕ ਗੱਲ ਚੱਲਦੀ ਪਈ ਆ ਕਿ ਐਕਚੁਅਲੀ ਉਸ ਓਟੀ 'ਚ ਹੋਇਆ ਕੀ, ਜਿਹੜੇ ਮੌਜੂਦਾ ਗਵਾਹ ਉਸ ਟਾਈਮ ਦੇ ਉੱਥੇ ਸੀਗੇ, ਉਹ ਸਾਰੇ ਹੁਣ ਅਨਅਵੇਲੇਬਲ ਹੋ ਗਏ। ਸਾਰੀ ਨਵੀਂ
ਭੱਜੇ ਰੋਕਣ ਨੂੰ ਇਹਨਾਂ ਦਾ ਫਰਜ਼ ਨਹੀਂ ਬਣਦਾ ਮੈਡਮ ਨੂੰ ਰੋਕਣਾ?
ਤੁਸੀਂ ਰੋਕ ਕੇ ਡਾਕਟਰ ਸਾਹਿਬ ਸਰ, ਜੋ ਸਾਡਾ ਡਾਊਟ ਆ, ਉਹਨੂੰ ਕਲੀਅਰ ਕਰ ਦਿਓ।
ਯਾਰ, ਇੱਕ ਛੋਟਾ ਜਿਹਾ ਪੈਂਡਿੰਗ ਦਾ ਵੀ ਕਰਦੇ, ਉਹਦੀ ਵੀਡੀਓਗ੍ਰਾਫੀ ਹੁੰਦੀ ਹੈ।
ਹੌਲੀ ਕਰਨ ਦੇ ਨੇ ਤੁਸੀਂ। ਛਿੱਤਰਾਂ ਦੇ ਵਿੱਚ ਹੋਰ ਕੁਝ ਨਹੀਂ ਆ।
ਜੋ ਸਾਡਾ ਡਾਊਟ ਆ,
ਨਹੀਂ ਰੁਕਣਾ ਨਹੀਂ, ਦੱਸਾਂ ਤੁਹਾਨੂੰ ਮੈਂ।
ਦੇਖੋ, ਤੁਸੀਂ ਵੀ
ਬਹੁਤ ਸਾਫ ਆ ਕਿਹੜਾ, ਮੈਂ ਸਾਰੀ ਉਮਰ ਭੁੱਲੂਗਾ ਨਹੀਂ।
ਜੋ ਤੁਸੀਂ ਹੈਗੇ ਸਟਾਫ, ਠੀਕ ਹੈ ਨਾ, ਅਸੀਂ ਤੁਹਾਨੂੰ ਭਾਈ
ਪਰ ਤੁਸੀਂ ਖਰਾਬ ਇਹ ਤੁਸੀਂ ਜੇ ਤੁਹਾਡੇ ਕੋਲ ਨਹੀਂ ਕੰਟਰੋਲ ਹੁੰਦਾ ਨਾ, ਤੁਸੀਂ ਬੁਲਾ ਲਓ ਉਹਨਾਂ ਨੂੰ ਭਾਜੀ ਨੂੰ, ਜਿਹੜੇ ਕਰ ਸਕਦੇ ਕੰਮ ਉਹਨਾਂ
ਹੁਣ ਦੇਖੋ ਤੁਸੀਂ, ਸਾਨੂੰ ਡਾਊਟ ਕਿੱਦਾਂ ਹੋਊਗਾ ਭਾਈ, ਮੈਨੂੰ ਗੱਲ ਸੁਣੋ।
ਜੀ, ਇਹ
ਇੱਕ ਮਿੰਟ, ਭਾਈ ਦੇਖੋ ਭਾਈ, ਸਾਨੂੰ ਡਾਊਟ ਦੇਖੋ ਕੀ ਆ। ਇੱਧਰ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਸਾਡੇ ਡਾਊਟ ਕਿੰਨੇ ਆ? ਸਾਡਾ ਬੰਦਾ ਬੜਾ ਹੱਸਦਾ ਖੇਡਦਾ ਸਵੇਰੇ ਆਇਆ ਤੁਹਾਡੇ ਕੋਲ ਇੱਕ ਮੋਢੇ ਦੀ ਸਰਜਰੀ ਵਾਸਤੇ, ਠੀਕ ਹੈ ਨਾ? ਬੰਦਾ ਸ਼ਾਮ ਨੂੰ ਬੰਦੇ ਦੀ ਡੈਥ ਹੋ ਜਾਂਦੀ ਹੈ। ਡੈਥ ਤੋਂ ਬਾਅਦ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਦੂਸਰਾ ਡਾਊਟ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਉਹਦੀ ਹੁਣ ਅਸੀਂ ਡਿਮਾਂਡ ਕਰਦੇ ਪਏ ਫਾਈਲ ਦੀ, ਉਹ ਫਾਈਲ ਨਹੀਂ ਅਵੇਲੇਬਲ ਮਿਲਦੀ ਪਈ। ਉਹ ਤੁਸੀਂ ਕਹਿ ਰਹੇ ਹੋ ਮਿਸਪਲੇਸ ਹੋ ਗਈ। ਕਿੱਦਾਂ ਮਿਸਪਲੇਸ ਹੋ ਗਈ?
ਮਿਸਪਲੇਸ ਹੋ ਹੀ ਨਹੀਂ ਸਕਦੀ। ਮੈਂ ਮਿਸਪਲੇਸ ਨਹੀਂ ਕਹਿ ਰਿਹਾ।
ਸਰ, ਕਿੱਦਾਂ ਨਹੀਂ? ਅਸੀਂ ਕੰਟੀਨਿਊਸਲੀ ਅਸੀਂ 6-7 ਬੰਦੇ ਤੁਹਾਡੇ ਨਾਲ ਕਿੰਨੇ ਘੰਟੇ ਹੋ ਗਏ ਆਪਾਂ ਨੂੰ?
ਕੋਈ ਚੀਜ਼ ਜਿਹੜੀ
5 ਵਜੇ ਤੋਂ, 5 ਘੰਟੇ ਤੋਂ ਬਹਿਸ ਰਹੇ ਆ ਅਸੀਂ। ਇਸੇ ਲਈ ਮੰਨ ਰਹੇ।
ਮੈਂ ਤੁਹਾਨੂੰ 5 ਘੰਟੇ
ਭਾਜੀ, ਸ਼ਿਵਮ ਨਾਲ ਗੱਲ ਤਾਂ ਕਰੋ, ਉਹ ਕਿੱਥੇ ਹੈ?
ਕਰ ਸ਼ਾਰਟਕਟ ਲਾ ਜਾਂ ਨੰਬਰ ਲੈ, ਜੋ ਵੀ ਲਾ।
ਸਰ, ਸਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ, ਸਾਨੂੰ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚਾਹੀਦੀ ਹੈ।
ਸ਼ਾਰਟਕਟ ਨੂੰ ਛੱਡੋ ਤਾਂ ਮੋਬਾਈਲ ਹੈ ਨਹੀਂ ਤੁਹਾਡਾ।
ਕਹਿੰਦਾ ਮੰਨ ਜਾਓ
ਹੁਣ ਮੇਨ ਬੰਦੇ ਹਾਲੇ ਚੱਲ ਕੇ ਸਾਨੂੰ ਉਹਨਾਂ ਤੁਹਾਡੇ ਅੱਗੇ ਕਰਤਾ ਸੀ।
ਸਾਡੀ ਇੱਕੋ ਡਿਮਾਂਡ ਹੈ ਇਹਨਾਂ ਕੋਲੋਂ, ਅਸੀਂ ਇਹਨਾਂ ਕੋਲ ਇੱਕ ਫਾਈਲ ਮੰਗ ਰਹੇ ਹਾਂ।
ਪਤਾ ਲੱਗ ਰਿਹਾ।
ਫਾਈਲ ਮੰਗ ਰਹੇ ਆ। ਉਹ ਡਿਊਰਿੰਗ ਜਦੋਂ ਵੀ ਇਹਨਾਂ ਦਾ ਉਹ ਹੋ ਰਿਹਾ ਸੀਗਾ, ਮਤਲਬ ਆਪਰੇਸ਼ਨ ਹੋ ਰਿਹਾ ਸੀ ਜਾਂ ਕਿੱਦਾਂ ਵੀ ਜੋ ਵੀ
ਤਾਂ ਹੀ ਕਹਿੰਦੇ ਸੀ ਕਿ ਮੈਡਮ ਕਿਉਂ ਭੱਜੀ ਆ, ਤਾਂ ਹੀ ਕਹਿੰਦੇ ਵੀ ਡਾਕਟਰ ਕਾਹਤੇ ਗਿਆ ਵਾ, ਜਿਹਨੇ ਕੀਤਾ ਵਾ।
ਭਾਜੀ, ਤੁਸੀਂ ਹੁਣ 3 ਘੰਟੇ 'ਚ ਉਹ ਫਾਈਲ ਵਿੱਚ ਸਾਨੂੰ ਕੀ ਪਤਾ ਕੀ ਕੀ ਅਮੈਂਡਮੈਂਟ ਕਰ ਦੇਣੀ ਸੀ।
ਇਹਦਾ ਸੀਸੀਟੀਵੀ ਚੱਲਦੀ, ਲੱਭਦੀ ਨਹੀਂ, ਕਿਤੇ ਫਾਈਲ ਲੱਭਣੀ, ਚਾਬੀ ਇੱਥੇ ਪਈ, ਤੈਨੂੰ ਪਤਾ ਵਾ, ਤੈਨੂੰ ਨਹੀਂ ਪਤਾ?
ਪਰਮਿਸ਼ਨ ਲੈ ਕੇ ਦੇਣੀ ਪੈਂਦੀ, ਮੈਂ ਸਾਰਾ ਕੀਤਾ ਉਦੋਂ।
ਹੁਣ ਇਸ ਟਾਈਮ ਰਿਕਾਰਡ ਰੂਮ 'ਚ ਬੈਠੇ ਆ। ਰਿਕਾਰਡ ਰੂਮ 'ਚ ਕੀ ਚੱਕਰ ਹੈ ਇਹਨਾਂ ਦਾ? ਉਸ ਟਾਈਮ ਦੀ ਜਿਹੜੀ ਫਾਈਲ ਸੀ, ਅਸੀਂ ਫਾਈਲ ਮੰਗ ਰਹੇ ਇਹਨਾਂ ਕੋਲ, ਸਾਨੂੰ ਫਾਈਲ ਨਹੀਂ ਦਿੱਤੀ ਜਾ ਰਹੀ ਉਹ ਲਈ।
ਔਰ ਇਹਦੇ ਵਿੱਚ ਜੋ ਇਹਨਾਂ ਨੇ ਕਹਿੰਦੇ ਆ ਕਿ ਸਾਨੂੰ ਸਿੰਪਲ ਜਿਹਾ ਲਿਖ ਦਿੱਤਾ ਜੀ, ਕਾਜ਼ ਆਫ ਡੈਥ ਕੀ ਨੈਚੁਰਲ ਆ। ਆਹ ਲਾ ਇੱਕ ਪੇਜ ਦੇ ਦਿੱਤਾ। ਅਸੀਂ ਇਹਨਾਂ ਕੋਲ ਮੰਗੀ ਆ ਫਾਈਲ। ਫਾਈਲ ਦੇ ਵਿੱਚ ਕਿ ਡਿਊਰਿੰਗ ਜਦੋਂ ਉਹਨਾਂ ਦੀ ਸਰਜਰੀ ਹੋ ਰਹੀ ਸੀ, ਉਹਦੇ 'ਚ ਉਹਨਾਂ ਨੂੰ ਕੀ ਕੀ ਦਿੱਤਾ ਗਿਆ ਸੀ, ਕਿੰਨੀ ਕਿੰਨੀ ਡੋਜ਼ ਦੇ ਵਿੱਚ ਕਿਹੜੀ ਕਿਹੜੀ ਦਵਾਈ ਕਿੰਨੀ ਕਿੰਨੀ ਦਿੱਤੀ ਗਈ। ਲੇਕਿਨ ਹਾਲੇ ਤੱਕ ਸਾਨੂੰ ਉਹ ਫਾਈਲ ਨਹੀਂ ਆ ਰਹੀ। 3 ਘੰਟੇ ਹੋ ਗਏ ਆ, 3 ਘੰਟੇ। ਸਾਡੇ ਨਾਲ ਚੀਮਾ ਸਾਹਿਬ ਆ, ਉਹਨਾਂ ਦਾ ਮਤਲਬ ਹਸਪੀਟਲਸ ਨਾਲ ਵਾਹ ਪੈਂਦਾ ਹੀ ਰਹਿੰਦਾ। ਉਹਨਾਂ ਨੂੰ ਹਰ ਚੀਜ਼ ਦਾ, ਇਹਨਾਂ ਦਾ ਲੂਪ ਹੋਲ ਦਾ ਵੀ ਪਤਾ ਵੀ ਕਿੱਥੇ ਆ ਕੇ ਕੀ ਹੈ। ਹੁਣ ਉਹਨਾਂ ਨੇ ਹੀ ਡਿਮਾਂਡ ਕੀਤੀ ਹੈ, ਲੇਕਿਨ ਹਾਲੇ ਤੱਕ ਇਹਨਾਂ ਕੋਲ ਉਹ ਨਹੀਂ ਮਿਲ ਰਹੀ, ਫਾਈਲ ਨਹੀਂ ਮਿਲ ਪਾ ਰਹੀ। ਫਾਈਲ ਹੁਣ ਆਊਗੀ, ਫਾਈਲ ਮੈਨੂਪਲੇਟ ਹੋ ਕੇ ਆਊਗੀ। ਮੈਨੂਪਲੇਟ ਮਤਲਬ ਕਿ ਉਹਦੇ 'ਚ ਜੋ ਵੀ ਜਿਸ ਹਿਸਾਬ ਨਾਲ ਇਹਨਾਂ ਨੇ ਬਣਾਉਣੀ ਹੋਣੀ ਹੈ। ਇੱਧਰ ਕੇ ਇਹ ਸਿਰਫ ਜਦੋਂ ਲਾਈਵ ਹੋਈਦਾ ਨਾ, ਉਦੋਂ ਇਹਨਾਂ ਨੂੰ ਪਤਾ ਲੱਗਦਾ ਵਾ ਵੀ ਹਾਂ, ਆਹ ਚੀਜ਼ ਨਹੀਂ ਆ। ਹੁਣ ਇਹ ਉਦੋਂ ਚੀਜ਼ ਉਹ ਪ੍ਰੋਵਾਈਡ ਕਰਾਉਂਦੇ ਆ। ਮਤਲਬ ਛੋਟੀ ਛੋਟੀ ਗੱਲਾਂ ਦੇ ਵਿੱਚ ਇਹ ਸਾਨੂੰ ਉਲਝਾਈ ਜਾ ਰਹੇ ਆ ਇਸ ਟਾਈਮ ਤੇ। वो भी आपके बैग में से निकाली।
ਕਿੰਨੇ ਘੰਟੇ ਹੋ ਗਏ ਜੀ ਫਾਈਲ ਲੱਭਦੇ ਨੂੰ ਸਾਨੂੰ?
6 ਘੰਟੇ, 4-5 ਘੰਟੇ।
4 घंटे हो गए फाइल ਲੱਭਦੇ ਨੂੰ। फाइल आपके बैग में क्या कर रही थी, मेरे को ये बताओ।
और हॉस्पिटल से बाहर कैसे जा सकती है फाइल?
और फाइल अगर आएगी, हॉस्पिटल में है तो आप बैग में हाथ में पकड़ के
ਪ੍ਰਧਾਨ, ਤੂੰ ਲੈ ਕੇ ਆਇਆ ਫਾਈਲ ਤੋਂ ਲੈ ਕੇ ਵੜਿਆ ਵਾਂ, ਬੈਗ ਤੇ ਇੰਨੇ ਪਾਈ ਆ ਯਾਰ, ਸਾਡੀਆਂ ਅੱਖਾਂ ਵੀ ਇੰਨੇ ਨਹੀਂ ਹੈਗੇ।
कमाल कर रहे हो यार, क्यों ऐसा कर रहे हो शिवम जी?
सर, मेरे पास आप, मैं जो एमएस है उनसे बात करा देता हूँ। I am not responsible for anything.
MS नहीं।
ना मैं
ਯਾਰ, ਪਹਿਲਾਂ ਤਾਂ ਤੂੰ ਕਹਿੰਦਾ ਮੇਰੇ ਨਾਲ ਗੱਲ ਕਰੋ, ਮੈਂ ਖੜਾ ਆ।
ਦੇਖੋ, देखो, मेरी बात सुनिए ना, मैंने ओटी में मैंने ना
ਤੇਰੀ ਵਾਰੀ ਸੀਗੀ, ਇੱਕ ਮਿੰਟ ਭਾਜੀ। ਤੇਰੀ ਵਾਰੀ ਸੀਗੀ। ਪ੍ਰਧਾਨ, ਤੇਰੀ ਵਾਰੀ ਸੀਗੀ, ਮੈਂ ਖੜਾ, ਮੇਰੇ ਨਾਲ ਗੱਲ ਕਰੋ।
हाँ, तब आप बोले थे वही, हाँ, तब आप बोले थे मैं यहाँ हाँ।
मैं आपको रिपोर्टिंग दूंगा, मैं ये करूंगा, मैं ऐसे मैं हूँ।
नहीं कराया है।
ਓ ਯਾਰ, ਤੂੰ ਕਿਹਾ ਸੀਗਾ, ਤੂੰ ਕਿਹਾ ਸੀਗਾ, ਨਹੀਂ ਕਿਹਾ ਸੀਗਾ ਕਿ ਮੇਰੇ ਨਾਲ ਗੱਲ ਕਰੋ?
सर, हमने भी एक बंदा खोया अपना यार, हमारे बारे में भी सोचो, आप लोग कैसे
सर, हमने आपके बंदे को कोई गलत कुछ नहीं किया।
फिर आप
तो सर, आप हाइड क्यों कर रहे हो?
क्यों रहे हो?
नहीं, आप चीजें हाइड क्यों कर रहे हो?
Call MOD, call MOD.
बुलाओ जी, यहाँ बैठो आप प्लीज सर, आपका हॉस्पिटल है, हम कोई आपके
ਬੰਦਾ ਤੇਰਾ ਸੀਸੀਟੀਵੀ ਨੂੰ ਦਿਖਾਣ ਡਿਆ, ਚਾਬੀਆਂ ਹੁਣ ਸਾਹਮਣੇ ਪਈ, ਹੁਣ ਦੱਸਣ ਡਿਆ।
सर, आपकी ना एमआरडी रूम की कीज जो है वो यहाँ पे पड़ी है और उसके लिए हम पूछ रहे हैं कि एमआरडी की जो उसकी कीज है वो कहाँ है, चाबी कहाँ है? और बाद में ये हमारे बंदे को साहब वहां पे दिखी, आप लोगों को मिली नहीं।
ਕਮਾਲ ਦਾ ਬੰਦਾ, ਪਹਿਲਾਂ ਕਹਿੰਦਾ ਮੈਂ ਕਹਿੰਦਾ ਮੇਰੇ ਨਾਲ ਗੱਲ ਕਰੋ ਤੇ ਹੁਣ ਕਹਿੰਦਾ ਮੇਰੇ ਨਾਲ ਗੱਲ ਨਾ ਕਰੋ।
हेलो मैम, आप रोमी मैम को भेजिए चाहे एफडी सर को भेजिए, it is not under our control. Please आप चाहे आप एफडी सर को भेजिए, चाहे आप एमएस मैम को भेजिए।
ਭਾਜੀ, ਤੁਸੀਂ ਉਹਨੂੰ ਫੋਨ ਕਰੋ ਉਹਨੂੰ ਹੈ ਭਾਜੀ, ਫੋਨ ਕਰੋ ਇੱਥੇ, ਹੁਣ ਪੁਲਿਸ ਹੀ ਮੰਗਾਓ।
Okay.
कमाल है यार, आप लोगों ने कर रखी है।
ਭਾਈ ਸਾਹਿਬ, ਤੁਹਾਡੇ ਕੋਲ 4 ਘੰਟੇ ਤੋਂ ਅਸੀਂ ਫਾਈਲ ਮੰਗ ਰਹੇ ਹਾਂ। ਫਾਈਲ ਤੁਹਾਡਾ ਡਾਕਟਰ ਆਪਣੇ ਬੈਗ ਦੇ ਵਿੱਚ ਪਾ ਕੇ ਘੁੰਮ ਰਿਹਾ। ਕਮਾਲ ਦੀ ਗੱਲ ਹੈ ਯਾਰ।
एक बात बोलूं, आप भी किसी धर्म के हो, किसी को मानते हो?
मैं अपने माँ बाप की कसम खा के बोलता हूँ, मैंने आपके पेशेंट के साथ कोई गलत नहीं किया।
ਹੈਲੋ।
ਆਪ ਤਾਂ ਯਾਰ ਪਤਾ ਨਹੀਂ ਓਏ।
ਉੱਚੀ ਨਾਲ ਗੱਲ ਕਰ, ਉੱਚੀ ਨਾਲ ਗੱਲ ਕਰ।
मैम, मैं
ਸਾਰੇ ਦਾ ਗਲਤੀ ਗਲਤੀ ਦਾ ਭੈਣ ਦੀ ਰਾੜ ਪਾਣੇ ਦੀ।
ठीक है, ठीक है।
शिवम सर।
ਕਰ ਲੈਂਦੇ ਗੱਲ।
ਭਾਈ, ਜਾਣਾ ਨਹੀਂ ਕਿਤੇ।
They are not letting me go.
Hello.
ਦੇਖੀ ਭਾਈ ਤੁਹਾਨੂੰ।
ਸਰ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਦੇ। ਉਹ ਆਪਣੇ ਰਿੰਕੂ, ਓਏ ਰਿੰਕੂ, ਗੱਲ ਸੁਣ। ਰਿੰਕੂ, ਓ ਯਾਰ, ਜਿਹੜੀ ਚੀਜ਼ ਚੱਲ ਰਹੀ ਹੈ।
ਆਪਣੇ ਇਹਨਾਂ ਦੇ ਮੁੰਡੇ ਨੇ।
ਕੋਈ ਗੱਲ ਨਹੀਂ ਭਾਜੀ, ਥੋੜਾ ਕੰਪਰੋਮਾਈਜ਼ ਕਰੋ।
ये
ये
ਅਸੀਂ ਤੁਹਾਡੇ ਨਾਲ
ਇਹਨਾਂ ਦੇ ਮੁੰਡੇ ਨੇ, ਕੋਈ ਗੱਲ ਨਹੀਂ।
जो इवेंट हुआ, ये उसके नोट्स ये कंप्लीट।
मैम,
ਯਾਰ ਭਾਈ, ਬਹੁਤ ਅਸੀਂ ਬੜੇ ਜ਼ਿਆਦਾ ਸ਼ਾਂਤੀ ਨਾਲ ਘੁੰਮਣੇ ਆ, ਤੁਸੀਂ ਵੀ ਦੇਖਣ ਨੇ।
ਇੱਕ ਮਿੰਟ। ਸਰ, ਤੁਸੀਂ ਇੱਥੇ ਦੇ ਸਟਾਫ ਹੋ। ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਥੇ ਦੇ ਸਟਾਫ ਹੋ। ਇੱਕ ਚੀਜ਼ ਤੁਹਾਨੂੰ, ਤੁਸੀਂ ਵੀ ਅਗਰ ਕਿਤੇ ਚਾਬੀ ਰੱਖੀ ਆ, ਤੁਹਾਨੂੰ ਚਾਬੀ ਨਹੀਂ ਲੱਭੂਗੀ? ਅਸੀਂ ਇਹਨਾਂ ਕੋਲ 4 ਘੰਟਿਆਂ ਤੋਂ ਉਹ ਫਾਈਲ ਮੰਗ ਰਹੇ ਆ, ਫਾਈਲ ਨਹੀਂ ਸਾਨੂੰ ਮਿਲਦੀ। ਹੁਣ ਫਾਈਲ ਆ ਰਹੀ ਆ।
ਫਾਈਲ ਲੈ ਕੇ ਜਾਣੀ ਹੈ, ਮੈਂ ਬੈਗ ਤੇ ਲੈ ਕੇ ਜਾਊਂਗਾ।
ਉਹਦੇ ਬੈਗ, ਡਾਕਟਰ ਦੇ ਬੈਗ ਦੇ ਵਿੱਚੋਂ ਫਾਈਲ ਮਿਲ ਰਹੀ ਹੈ। ਇਹ ਕੀ ਮਤਲਬ ਹੈ ਜੀ? It means ਉਹ ਫਾਈਲ ਨਾਲ ਕੋਈ ਛੇੜਛਾੜੀ ਹੋਈ ਹੈ। 2-3 ਘੰਟਿਆਂ ਦੇ ਵਿੱਚ ਉਹਦੇ ਜੋ ਉਹਦੇ ਚ ਮੈਂ ਕਰਨੀ ਹੋਣੀ ਹੈ ਲਿਖਤ ਪੜ੍ਹਤ, ਉਹ ਕਰ ਦਿੱਤੀ ਹੋਣੀ ਤੁਸੀਂ। ਇਹ ਡਾਕਟਰ ਦੀ ਇਹ ਹੈ।
ਬਾਈ, ਮੈਨੂੰ ਗੱਲ ਦੱਸ ਇੱਕ, ਤੂੰ ਮੇਰਾ ਸਿਕਿਉਰਿਟੀ ਦਾ ਕੰਮ ਆ, ਤੂੰ ਇੱਕ ਆਹ ਕਾਪੀ ਲੈ ਕੇ ਜਾਣੀ ਇੱਧਰਲੇ ਪਾਸੇ।
मतलब ये वो है कि इंट्रा ऑप इवेंट जो हुआ उसके
सेम ਆਹ ही लिखा आपकी राइटिंग है। जो इंट्रा इवेंट हुआ, जो ऑपरेशन के दौरान, देखिए, आप वीडियो बना लेना, मैं आपको नहीं, आप वीडियो बना लेना, मैं वीडियो पे ही बोलता हूँ आपको। देखिए, ऑपरेशन के दौरान जो हार्ट की कार्डियक इवेंट हुआ, कार्डियक इवेंट को ऑपरेशन के दौरान मैनेज किया गया। उसके बाद जो कार्डियक अरेस्ट होता है, वो पेशेंट ऑपरेशन के अंदर रिवाइव हो गया, ठीक है। उसके बाद वो ओटी रिकवरी में गया। ओटी रिकवरी में भी दोबारा भी सीपीआर हुआ।
आप ओटी में थे?
शिवम जी, आप वहां पे प्रेजेंट थे तब?
नहीं, मैं नहीं था।
नहीं थे?
आप कैसे बोल सकते? डॉक्टर अनिकेत थे।
चलो, डॉक्टर इनको स्टेटमेंट देने दीजिए। हाँ, आप बोलिए।
डॉक्टर अनिकेत, ये जो आपने ये जो सारा
ये जो है नोट्स है, ये इंट्रा ऑप जो कार्डियक इवेंट हुआ उनका, उसके दौरान जो जो मेडिसिन दिया गया, जो जो उनके हार्ट की कंडीशन थी, जो बीपी था, जो सेचुरेशन थी, वो सब नोट किया गया। और उसके बाद पेशेंट रिवाइव हो गया ओटी के अंदर। उसके बाद उनको ओटीआर शिफ्ट किया गया। उसके बाद उनको दोबारा सेम इवेंट हुआ, तो सेम दोबारा उनको मेडिसिन दी गई।
आप ओटी में भी साथ थे?
हम ओटी में भी।
और आप दूसरे रूम में भी साथ थे?
बिल्कुल।
आपको ये आपने कार्डियक अरेस्ट के टाइम पे लिखा कि कार्डियक अरेस्ट होने के बाद लिखा कि पेशेंट डिस्चार्ज होने के बाद लिखा, कब लिखा?
ये लिखा गया जब हमारा इवेंट हो गया, क्योंकि इसमें लास्ट तक जो लास्ट
इवेंट जो हो गया, आप तो
उसके बाद ही लिखा जाता है, क्योंकि ड्यूरिंग
मान गया।
जो इवेंट हो गया।
सर, आइए आप please.
Before discharge, before discharge.
क्योंकि आप हमारी कंडीशन समझिए, ऑपरेशन में हमें पेशेंट को जो event हुआ ना, देखिए,
क्योंकि मैनेज करना is more important than writing notes. हमेशा
Sir, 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 अभी हमारा क्वेश्चन ये है आपसे, आपके पर्सनली बैग में फाइल क्या कर रही थी, ये मेरे को आप जस्टिफाई कर दीजिए।
फाइल हॉस्पिटल में ही था।
तो आप उसको बैग में सर्दी लग रही है बैग।
आप क्यों लेके
अभी बाहर से आई एम्बुलेंस, एम्बुलेंस में आप आए और फाइल आई ठीक है।
आप दोनों एम्बुलेंस में थे? जो बाहर से आए उसमें
हॉस्पिटल की फाइल बाहर तो नहीं जाएगी ना कभी।
और आप कैसे आए बाहर?
मैं हॉस्पिटल
ਐਸਐਚਓ ਸਾਹਿਬ, ਤੁਹਾਡੀ ਫਾਈਲ ਹੈ, ਤੁਹਾਡੇ ਟੇਬਲ ਤੇ ਆ, ਤੁਸੀਂ ਆਪਣੇ ਕਿਸੇ ਖਾਸ ਬੰਦੇ ਨੂੰ, ਕਿਸੇ ਨੂੰ ਵੀ ਭੇਜ ਰਹੇ ਹੋ, ਕਿਤੇ ਅੱਗੇ ਫਾਰਵਰਡ ਕਰਨੀ ਆ, ਤੁਸੀਂ ਉੱਥੇ ਭੇਜੋਗੇ, ਫਾਈਲ ਤਾਂ ਤੁਹਾਡੇ ਥਾਣੇ ਵਿੱਚ ਹੀ ਹੋਊਗੀ ਨਾ, ਨਾ ਕਿ ਤੁਹਾਡੇ ਪਰਸਨਲ ਬੈਗ ਦੇ ਵਿੱਚ। ਨਹੀਂ ਤਾਂ
ਸਰ ਜੀ, ਉਹ ਰੋਹਿਤ ਜੀ ਨੂੰ ਬੁਲਾਇਓ, ਆਪਾਂ ਇਹਦੇ ਚੋਂ ਚੈੱਕ ਕਰਨਾ ਸਰ ਕਿੰਨੇ ਵਜੇ ਬਾਹਰ ਗਏ, ਕਿਹਦੇ ਤੇ ਗਏ ਤੇ ਕਿੱਦਾਂ ਆਏ।
ਆਓ ਰੋਹਿਤ ਭਾਜੀ।
ਤੇ ਅਨਿਕੇਤ ਸੀ ਕਿੱਥੇ ਸੀਗੇ ਉਦੋਂ?
ਸਰ, ਸਾਨੂੰ ਡਾਊਟ ਹੈ ਕਿ ਸਾਡੇ ਬੰਦੇ ਦੀ ਡੈਥ ਹੋਈ ਆ, ਉਹਦੇ 'ਚ ਕੋਈ ਨਾ ਕੋਈ ਸਾਨੂੰ ਡਾਊਟ ਆ। ਬੋਡੀ ਬੰਦੇ ਦੀ ਮਿਲੀ ਸੀਗੀ, ਫਾਈਲ ਮਿਲ ਨਹੀਂ ਰਹੀ। ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ, ਪਹਿਲੇ ਉਹ ਨਹੀਂ ਮੰਗੀ, ਮਤਲਬ ਉਹ ਮੰਗੀ ਤਾਂ ਉਸ ਟਾਈਮ ਤੇ।
आपको आपने
सर, देखिए, आप सर वहाँ पे प्रेजेंट थे नहीं, तो हमारी आपसे बात करनी बनती नहीं है।
हाँ, मैं
अगर अनिकेत सर, डॉक्टर अनिकेत जी वहाँ पे थे तो हमारा आंसरेबल डॉक्टर अनिकेत जी है।
डॉक्टर अनिकेत भी आंसरेबल नहीं है जो इनके हेड है।
क्यों सर? वहाँ पे वो थे ना, उस टाइम वो वहाँ पे थे।
वहाँ तो सर 20 लोग थे ओटी में।
ठीक है।
सर, डॉक्टर तो आप है ना?
मैं नहीं डॉक्टर।
तो बाकी के डॉक्टर कहाँ गए फिर?
ਰੋਹਿਤ ਜੀ।
ਨਹੀਂ, ਯਾਰ।
ਇੱਕ ਮਿੰਟ ਰੋਹਿਤ ਜੀ, ਇਹ ਖੋਲਿਓ, ਸਰ ਨੂੰ ਤੇ ਅਨਿਕੇਤ ਜੀ ਨੂੰ ਟ੍ਰੇਸ ਕਰਨਾ ਇਹ ਕਿੱਥੇ?
नीचे आओ।
ਖੋਲਿਓ।
कहाँ पे हो?
ਨਹੀਂ, ਹੁਣ ਫਾਈਲ ਆ ਗਈ ਭਾਜੀ।
सिक्योरिटी ऑफिस में।
ਜਦੋਂ ਦੇ ਅਸੀਂ ਉੱਪਰ ਘੁੰਮਦੇ ਪਏ ਨਾ, ਉਦੋਂ ਦੇ ਅਨਿਕੇਤ ਜੀ ਤੇ ਸ਼ਿਵ ਸਰ ਅੰਦਰ, ਦੋਨੋਂ ਅੰਦਰ ਹੀ ਹੈ, ਖੋਲਿਓ। शिव सर गए हैं यहाँ से बाहर, वो वाला भी खोला। अनिकेत सर कहाँ थे? सर, आप कहाँ थे, कितने?
मैं इधर ही था। पहले मैं घर चला गया था, फिर मैं
तो फाइल घर लेके गए थे?
फाइल हॉस्पिटल में था, फाइल मेरे पास नहीं है।
सिर्फ पेपर गया था बाहर?
कुछ नहीं हुआ, फाइल हॉस्पिटल में था।
हेलो। हाँ जी मैम, पुलिस आई है।
ਸਰ, ਸਾਡਾ ਪੇਸ਼ੈਂਟ ਸੀਗਾ ਜੀ ਜਿਹਦੀ ਡੈਥ ਹੋਈ।
ਸਾਡਾ ਪੇਸ਼ੈਂਟ ਸੀਗਾ।
ਅੱਛਾ, ਤੁਸੀਂ
ਸਾਡਾ ਪੇਸ਼ੈਂਟ।
ਇਕੱਠੇ ਹੀ ਆਪਾਂ, ਇੱਕੋ ਹੀ।
ਭਰਾ ਸੀ ਸਾਡਾ ਜੀ।
ਮੈਂ ਤੁਸੀਂ ਵੇਖ ਰਹੇ ਹੋ ਹੁਣ ਤਾਂ।
ਹਾਂਜੀ।
ਪੇਸ਼ੈਂਟ ਹੀ
Ma'am, they are not letting me go.
8 ਘੰਟੇ ਤੋਂ ਇਹਨਾਂ ਦੇ ਨਾਲ ਹੀ ਆ ਸਰ, ਹੁਣ ਤੇ ਅਸੀਂ ਵੀ ਹਸਪੀਟਲ ਵਾਲੇ ਹੀ ਹੋ ਗਏ। ਇਹਨਾਂ ਦੀ ਐਮਆਰਡੀ ਸਾਨੂੰ ਪਤਾ ਲੱਗ ਗਈ ਕਿੱਥੇ ਹੈ।
ਕੋਈ ਨਹੀਂ, ਮਤਲਬ ਜਿਹੜਾ
ਉਹ ਨਹੀਂ ਭਾਈ।
Doctor Shivam, we are not hijacking you, okay? आप बोल रहे हो they are not.
ਬੰਦਾ ਫਾਈਲ ਬਾਹਰੋਂ ਲੈ ਕੇ ਆਂਦਾ।
सर, आप तो खड़े हो, हमने तो हाथ भी नहीं लगाया, वीडियो चल रही है।
जाऊं मैं?
जाओ सर।
आप जाओ अगर आप आंसरेबल नहीं हो। डॉक्टर अनिकेत यहाँ पे, इनके बैग से फाइल मिली है ना, आप जाओ, कोई बात नहीं है।
ਉਹ ਨਹੀਂ, ਮੈਂ ਤਾਂ ਖੜਾਇਆ, ਇਹ ਕਹਿੰਦਾ ਕਿ ਮੇਰੇ ਨਾਲ ਗੱਲ ਕਰੋ।
हाँ, तब आप बोल रहे थे, हाँ, तब आपकी शाम को आपकी वर्डिंग थी, शाम को आपकी वर्डिंग थी कि सर, मैं इस टाइम यहाँ का एचओडी हूँ या व्हाटएवर कुछ भी हूँ, मतलब इंचार्ज हूँ जो।
मैं कोई